ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਆਪਾਂ ਆਏ ਹਾਂ ਤਿਆਰ ਹੋਣਾ, ਜਿਹੜਾ ਕਿ ਆਪਾਂ ਜਾਣਾ ਹਾਈ ਫਾਈ ਪਾਰਟੀ ਤੇ। ਤੇ ਇਹ ਕੁੜੀ ਬਣਾਏਗੀ ਮੇਰਾ ਹੇਅਰ ਸਟਾਈਲ ਤੇ ਦੂਸਰੀ ਕੁੜੀ ਮੇਰਾ ਕਰੇਗੀ ਮੇਕਅਪ। ਦਿਖਾਉਂਦੇ ਆ ਤੁਹਾਨੂੰ ਮੇਰੇ ਬਗੈਰ ਮੇਕਅਪ ਤੋਂ ਤਾਂ ਤੁਸੀਂ ਹਮੇਸ਼ਾ ਰੋਜ਼ ਦੇਖਦੇ ਹੋ, ਤੇ ਜਿਵੇਂ ਦੇਖੋਗੇ ਮੇਕਅਪ ਤੇ ਤਿਆਰ ਹੋਈ ਨੂੰ ਮੈਂ ਕਿਵੇਂ ਜੀ ਤਿਆਰ ਹੋਈ ਲੱਗਦੀ ਆ, ਤੇ ਤੁਸੀਂ ਦੱਸੋਗੇ ਕਿਹੋ ਜੀ ਮੈਂ ਲੱਗੀ ਤਿਆਰ ਹੋ ਕੇ। ਕਦੇ ਕਦੇ ਤਿਆਰ ਵੀ ਤੇ ਆਪਣੀ ਲਾਈਫ ਦਾ ਇੰਜੋਏ ਕਰ ਲੈਣਾ ਚਾਹੀਦਾ, ਤਿਆਰ ਵਿਆਰ ਹੋ ਕੇ ਹਾਈ ਫਾਈ ਪਾਰਟੀ ਤੇ ਜਾ ਹੋਇਆ ਆਉਣਾ ਚਾਹੀਦਾ। ਤੇ ਆਜੋ ਆਪਾਂ ਆ ਗਏ ਘਰੇ, ਤੇ ਹੁਣ ਆਪਣੇ ਦੋ ਕੁ ਰਿਸ਼ਤੇਦਾਰਾਂ ਨੇ ਹੁਣ ਉਹਨਾਂ ਦੀ ਕਰਾਂਗੇ ਵੇਟ। ਇਹ ਹੈਗਾ ਮੇਰਾ ਬੇਟਾ ਤੇ ਮੇਰੀ ਜਿਹੜੀ ਨੂੰਹ ਬਣਨੀ ਉਹ, ਇਹ ਅਸੀਂ ਖੜੇ ਆ ਤਿੰਨੇ ਜਾਣੇ। ਤੇ ਬਸ ਇਹ ਹੁਣ ਆਪਾਂ ਘਰੇ ਆਪਾਂ ਵੇਟ ਕਰਦੇ ਆ ਰਿਸ਼ਤੇਦਾਰ ਆਉਣ ਦੀ, ਤੇ ਫਿਰ ਆਪਾਂ ਚੱਲਦੇ ਆ ਪਾਰਟੀ ਤੇ। ਹੁਣ ਆਪਾਂ ਪਹੁੰਚ ਗਏ ਪਾਰਟੀ ਦੇ ਉੱਤੇ ਤੇ ਆਪਾਂ ਬੈਠ ਗਏ ਟੇਬਲਾਂ, ਠੰਡਾ ਪਾਣੀ ਪੀ ਲਿਆ। ਤੇ ਇਹ ਹੈਗੇ ਜਿਨ੍ਹਾਂ ਦੀ ਆਪਾਂ ਪਾਰਟੀ ਤੇ ਆਏ, ਇਹ ਹੈਗੇ ਮੇਅਰ, ਹਾਈ ਫਾਈ ਮੇਅਰਾਂ ਦੀ ਪਾਰਟੀ ਤੇ ਆਪਾਂ ਆਏ ਆ ਜੀ। ਇਹ ਉਹਨਾਂ ਦੇ ਨਾਲ ਚੱਲਦੇ, ਇਹ ਹੈਗੇ ਆ ਕੁੜੀਆਂ ਆਪਣੀਆਂ ਪੰਜਾਬੀ ਬੱਚੇ ਜਿਹੜੇ ਕਿ ਇਹ ਡਾਂਸ ਕਰਦੇ ਆ ਪੰਜਾਬੀ ਗਾਣਿਆਂ ਦੇ ਉੱਤੇ, ਐਂਟਰਟੇਨਮੈਂਟ ਕਰਦੇ ਆ। ਬੜਾ ਸੋਹਣਾ ਇਹਨਾਂ ਨੇ ਡਾਂਸ ਕੀਤਾ ਤੇ ਕਾਫੀ ਕੀਤਾ, ਲੰਬਾ ਚੌੜਾ ਸੀ ਇਹਨਾਂ ਦਾ ਡਾਂਸ ਵੀ। ਤੇ ਅਸੀਂ ਬੈਠੇ ਹੁਣ ਵੇਟ ਕਰਦੇ ਹਾਂ ਨਾਲ ਆਪਾਂ ਖਾਣੇ ਦੀ। ਤੇ ਖਾਣੇ ਦੀ ਖਾਣੇ 'ਚ ਕੀ ਆਉਂਦਾ ਆ, ਇਹ ਨਿੱਕੇ ਨਿੱਕੇ ਰੋਲ ਦਿੱਤੇ ਆ, ਜੇ ਕਿਸੇ ਨੂੰ ਬਾਹਲੀ ਭੁੱਖ ਲੱਗੀ ਆ ਤਾਂ ਤੁਸੀਂ ਇਹ ਖਾ ਸਕਦੇ ਹੋ ਪਹਿਲਾਂ। ਤੇ ਹੁਣ ਆਪਣਾ ਆਉਣੇ ਵਾਲਾ ਖਾਣਾ ਤੇ ਆਪਾਂ ਕਰਦੇ ਹਾਂ ਖਾਣੇ ਦੀ ਵੇਟ, ਖਾਣੇ ਦੇ ਵਿੱਚ ਕੀ ਕੀ ਆਉਂਦਾ ਆ। ਦੇਖ ਲਓ ਜੀ, ਆਪਾਂ ਬੈਠੇ ਹਾਂ ਟੇਬਲਾਂ ਦੇ ਉੱਤੇ ਸਾਰੇ ਅੱਡੋ ਅੱਡੀ, ਤੇ ਆਪਾਂ ਵੀ ਮੇਨ ਗੈਸਟ ਸੀਗੇ ਇਹਨਾਂ ਦੇ। ਆਹ ਲਓ ਜੀ, ਦੇਖ ਲਓ ਹੁਣ ਆ ਤੁਹਾਡਾ ਇਹ ਹੈਗਾ ਖਾਣਾ ਜੀ, ਇੰਗਲਿਸ਼ ਫੂਡ ਜਿਹਨੂੰ ਆਪਾਂ ਕਹਿ ਦਈਏ। ਤੇ ਇਹ ਹੈਗਾ ਆਪਣਾ, ਫਿਰ ਹੋ ਗਿਆ ਆਪਣਾ ਡਾਂਸ ਸ਼ੁਰੂ। ਤੇ ਆਪਾਂ ਆਵਾਜ਼ ਨਹੀਂ ਲਾ ਸਕਦੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਇਸ ਕਰਕੇ ਆਵਾਜ਼ ਆਪਾਂ ਉੱਤੇ ਆਪਣੀ ਭਰ ਰਹੇ ਹਾਂ ਜੀ। ਇਹਨਾਂ ਦੀ ਪਾਰਟੀ ਤੇ ਆਪਾਂ ਸਪੈਸ਼ਲ ਗੈਸਟ ਆ ਇਹਨਾਂ ਦੇ। ਲਓ ਜੀ, ਹੁਣ ਆ ਗਈ ਆਪਣੀ ਸਾਰਿਆਂ ਦੀ ਵਾਰੀ। ਡੀਜੇ ਲੱਗ ਚੁੱਕਿਆ, ਪੰਜਾਬੀ ਡੀਜੇ ਆ ਤੇ ਰੀਮਿਕਸ ਗਾਣੇ ਆ, ਵਿੱਚੇ ਹਿੰਦੀ ਤੇ ਵਿੱਚੇ ਪੰਜਾਬੀ ਤੇ ਵਿੱਚੇ ਇੰਗਲਿਸ਼। ਦੇਖੋ ਸਾਰੇ ਮਸਤ, ਸਾਰੇ ਇੰਜੋਏ ਕਰਦੇ ਆ ਤੇ ਹਾਈ ਫਾਈ ਪਾਰਟੀ ਹੈਗੀ ਆ ਤੇ ਇਹਦੇ ਵਿੱਚ ਇੰਜੋਏ ਸਾਰੇ ਕਰਦੇ ਆ। ਦੇਖ ਲਓ ਸਾਰੇ ਟੇਬਲ ਹੋ ਗਏ ਖਾਲੀ ਤੇ ਆ ਗਏ ਸਾਰੇ ਡਾਂਸ ਫਲੋਰ ਦੇ ਉੱਤੇ। ਵਿੱਚੇ ਕਿਤੇ ਅਸੀਂ ਵੀ ਦਿਖਾਂਗੇ ਤੁਹਾਨੂੰ ਫਿਰਦੇ ਕਿਤੇ ਹੈਗੇ ਆ, ਇਹ ਹੈਗੇ ਤਾਂ ਹੈਗੇ ਆ, ਵਿੱਚ ਕਿਤੇ ਫਿਰਦੇ ਆ। ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ ਅਸੀਂ ਇੰਜੋਏ ਕੀਤਾ ਇੰਨਾ। ਹਲੋ ਜੀ, ਇਹ ਸਾਡਾ ਇੱਕ ਸਾਈਡ ਤੇ ਆ ਗਏ ਅਸੀਂ, ਪਤਾ ਨਹੀਂ ਕਿਹਨੇ, ਮੇਰੀ ਬੇਟੀ ਨੇ ਮੈਨੂੰ ਲੱਗਦਾ ਵੀਡੀਓ ਬਣਾਈ ਆ। ਤੁਸੀਂ ਦੱਸੋ ਸਾਡਾ ਡਾਂਸ ਕਿੱਦਾਂ ਦਾ ਲੱਗਿਆ? ਇੰਜੋਏ ਕਰਨਾ ਚਾਹੀਦਾ, ਜਿੱਦਾਂ ਦਾ ਵੀ ਆਉਂਦਾ ਟੱਪਣਾ ਜ਼ਰੂਰ ਚਾਹੀਦਾ, ਐਕਸਰਸਾਈਜ਼ ਹੋ ਜਾਂਦੀ ਹੈ। ਨਹੀਂ ਤਾਂ ਇਹ ਹੈਗੇ ਪਾਰਟੀ ਤੋਂ ਬਾਅਦ ਦੀਆਂ ਤਸਵੀਰਾਂ, ਦੇਖ ਲਓ ਜੀ। ਅਸੀਂ ਜਾਣਾ ਘਰ ਨੂੰ ਤੇ ਵੱਜ ਗਏ ਰਾਤ ਦੇ ਬਾਰਾਂ, ਤੇ ਹੁਣ ਇੱਕ ਨੂੰ ਆ ਜਾਂਦਾ ਤੇ ਦੂਜਾ ਭੱਜ ਜਾਂਦਾ, ਪਤਾ ਨਹੀਂ ਕਿੱਧਰ ਨੂੰ ਚਲੇ ਜਾਂਦੇ ਆ। ਤੇ ਬਸ ਜੀ ਹੁਣ ਅਸੀਂ ਇਕੱਠੇ ਹੁੰਦੇ ਹਾਂ, ਦੇਖ ਲਓ ਸਾਡੇ ਮੂੰਹ ਕਿੱਧਰ ਨੂੰ ਜਾਂਦੇ, ਕਿਉਂਕਿ ਹੁਣ ਸ਼ਾਮ ਪੈ ਗਈ ਤੇ ਜਾਣਾ ਘਰ ਨੂੰ।